ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਉਹ ਗੁਰਦੁਆਰਾ ਸਾਹਿਬ ਤੋਂ ਅਸੀਂ ਘੁੰਮ ਘਾਮ ਕੇ ਵਾਪਸ ਆ ਗਏ ਸੀ ਤੇ ਬਹੁਤ ਗਰਮੀ ਸੀ, ਪਰ ਜਦੋਂ ਅਸੀਂ ਇੱਥੇ ਮੋਹਾਲੀ ਆਪਣੇ ਖਰੜ ਸ਼ਹਿਰ 'ਚ ਪਹੁੰਚੇ ਤਾਂ ਇੱਥੇ ਮਤਲਬ ਇੰਨਾ ਜ਼ਿਆਦਾ ਮੀਂਹ, ਮਤਲਬ ਤੁਸੀਂ ਦੇਖਿਆ ਹੀ ਹੋਣਾ ਵਲੌਗ 'ਚ। ਤੇ ਆਣ ਕੇ ਹੀ ਸ਼ਾਮ ਦੀਆਂ ਅੱਜ ਸਬਜ਼ੀਆਂ, ਮਤਲਬ ਸ਼ਾਮ ਦੀ ਜਿਹੜੀ ਸਬਜ਼ੀ ਆ ਉਹ ਅਨੂ ਨੇ ਬਣਾਈ ਸੀ। ਅਨੂ ਨੇ ਸਬਜ਼ੀ ਬਣਾਈ ਅੱਜ ਸ਼ਾਹੀ ਪਨੀਰ। ਅਨੂ, ਸ਼ਾਹੀ ਪਨੀਰ ਆ ਨਾ? ਸ਼ਾਹੀ ਪਨੀਰ ਦੀ ਸਬਜ਼ੀ ਬਣਾਈ ਆ। ਤੇ ਕੱਲ ਰਾਤੀ ਮਤਲਬ ਨਹੀਂ ਕੱਲ, ਹਾਂ ਕੱਲ ਜਦੋਂ ਅਨੂ ਹੁਣੀ ਆਏ ਸੀ ਤੇ ਮੈਂ ਰਾਜਮਾ ਚੌਲ ਬਣਾਏ ਸੀ ਤੇ ਚੌਲ ਜਿਹੜੇ ਉਹ ਬਚ ਗਏ ਸੀ ਤੇ ਉਹਨੂੰ ਅਸੀਂ ਅੱਜ ਜਿਵੇਂ ਤੜਕਾ ਲਾ ਕੇ ਬਣਾਇਆ ਵਾ। ਮੈਂ ਤੁਹਾਨੂੰ ਵਿਖਾਉਣੀ ਆ ਅਨੂ ਜਿਹੜੀ ਸਬਜ਼ੀ ਬਣਾਈ ਆ। ਬਹੁਤ ਟੇਸਟੀਆਂ ਸਬਜ਼ੀਆਂ ਅਨੂ ਬਹੁਤ ਜ਼ਿਆਦਾ ਟੇਸਟੀਆਂ ਸਬਜ਼ੀਆਂ ਬਣਾਉਂਦੀ ਆ। ਵਾਓ, ਕਿੰਨੀ ਸੋਹਣੀ ਲੁੱਕ ਆ ਰਹੀ ਆ, ਬਹੁਤ ਟੇਸਟੀ ਆ। ਅਨੂ ਸਾਡੀ ਨਾ ਸ਼ੈਫ ਆ। ਤੇ ਅਨੂ ਨਾਲੇ ਤੁਹਾਨੂੰ ਮੈਂ ਦੱਸਦੀ, ਅਨੂ ਨਾ ਅਚਾਰ ਪਾ ਕੇ ਲੈ ਕੇ ਆਈ ਆ। ਵੇਖੋ, ਆਹ ਅੰਬ ਦਾ ਅਚਾਰ ਅਨੂ ਨੇ ਹੀ ਪਾਇਆ ਵਾ, ਮਤਲਬ ਚਾਚੀ ਚਾਚੀ ਨੇ ਵੀ ਨਾਲ ਪਾਇਆ ਵਾ, ਬਟ ਅਨੂ ਪ੍ਰੋਪਰ ਅਨੂ ਸਾਰੀ ਚੀਜ਼ ਦੀ ਨੌਲੇਜ ਆ। ਬਹੁਤ ਸਵਾਦ ਅਚਾਰ ਆ ਜਿਹੜਾ ਅਨੂ ਨੇ ਅੰਬ ਦਾ ਅਚਾਰ ਪਾਇਆ ਵਾ। ਤੇ ਇੱਧਰ ਜਿਹੜੇ ਆਪਾਂ ਚੌਲ ਜਿਹੜੇ ਸੀ ਤੁਹਾਨੂੰ ਵਿਖਾਉਣੀ ਆ, ਉਹਨਾਂ ਨੂੰ ਤੜਕਾ ਲਾਇਆ, ਮਤਲਬ ਜਿਵੇਂ ਬਿਰਿਆਨੀ ਸਟਾਈਲ ਬਣਾ ਲੈਂਦੇ ਨਾ ਆਪਾਂ ਥੋੜਾ ਉਹਦਾ। ਤੇ ਇਹਦੇ 'ਚ ਇਬਾਦਤ ਦੀ ਮੈਂ ਖਿਚੜੀ ਬਣਾਈ ਆ, ਉਹ ਅਜੇ ਮਤਲਬ ਹੁਣੇ ਅਜੇ ਸੀਟੀਆਂ ਵੱਜ ਕੇ ਬੰਦ ਹੀ ਕੀਤਾ ਵਾ, ਅਜੇ ਖੋਲ੍ਹਿਆ ਨਹੀਂ ਆ। ਇਬਾਦਤ ਦਾ ਵੀ ਖਾਣਾ ਰੈਡੀ ਆ, ਮਤਲਬ ਸਾਡਾ ਸ਼ਾਮ ਦਾ ਰਾਤ ਦੇ ਖਾਣਾ ਰੈਡੀ ਆ। ਸ਼ਿੱਪੀ ਅੰਦਰ ਕੰਮ ਕਰ ਰਹੇ ਆ, ਆਣ ਕੇ ਅਸੀਂ ਸੌਂ ਗਏ ਸੀ ਥੋੜਾ ਟਾਈਮ ਤੇ ਸ਼ਿੱਪੀ ਅੰਦਰ ਕੰਮ ਕਰ ਰਹੇ ਆ, ਡੈਡੀ ਵੀ ਅੰਦਰ ਬੈਠੇ ਪਾਠ ਕਰ ਰਹੇ ਨੇ ਤੇ ਅਸੀਂ ਲੋਬੀ 'ਚ ਬੈਠੇ ਸੀ। ਹਰਿਮੰਦਰ ਸਾਹਿਬ ਤੋਂ ਬਾਣੀ ਆ ਰਹੀ ਆ ਤੇ ਇਬਾਦਤ ਇੱਥੇ ਖੇਡ ਰਹੀ ਆ। ਕਿੱਦਾਂ ਮਾਸੀ ਨਾਲ ਖੇਡੀਆਂ ਕਰਦਾ ਸੀ ਹੈ?
ਥੋੜੇ ਖਾਦੇ ਮੈਂ ਇੱਕ ਇੱਕ ਸਮੋਸਾ ਹੀ ਖਾਦਾ।
ਮਾਸੀ ਨਾਲ ਜੀ ਲੱਗ ਗਿਆ ਤੇਰਾ? ਹੈ, ਦੱਸ ਦੇ ਨੀ ਆ, ਮਾਸੀ ਨਾਲ ਜੀ ਲੱਗ ਗਿਆ ਸੀ ਮੇਰੇ ਸੋਨੇ ਦਾ।
ਇੱਕ ਸਮੋਸਾ, ਇੱਕ ਪਕੌੜਾ, ਦੋ।
ਇਬਾਦਤ ਅਣੂ ਦੇ ਨਾਲ ਬਹੁਤ ਜ਼ਿਆਦਾ ਜੀ ਲੱਗ ਜਾਂਦਾ ਹੈ, ਜਿਵੇਂ ਉਹੀ ਗੱਲ ਹੈ ਕਿ ਮੇਰੇ ਕੋਲ ਨਹੀਂ ਸੌਂਦੀ, ਸ਼ਿੱਪੀ ਕੋਲ ਵੀ ਸੌਂ ਜਾਂਦੀ ਹੈ ਤੇ ਅਣੂ ਕੋਲ ਵੀ ਸੌਂ ਜਾਂਦੀ ਹੈ। ਹੁਣ ਮੇਰੇ ਵੱਲ ਵੇਖ ਰਹੀ ਹੈ ਕਿ ਮੈਂ ਵਲੌਗ ਸ਼ੂਟ ਕਰ ਰਹੀ ਹਾਂ, ਹਨਾ। ਤੇ ਬਾਕੀ ਚਲੋ ਹੁਣ ਆਪਾਂ ਸਬਜ਼ੀਆਂ ਸੁਬਜ਼ੀਆਂ ਰੈਡੀ ਕਰ ਲਈਆਂ ਨੇ ਤੇ ਹੁਣ ਅਸੀਂ ਮਤਲਬ ਜਾਂਦੇ ਹਾਂ ਥੱਲੇ, ਥੋੜਾ ਜਿਹਾ ਪਹਿਲਾਂ ਵਾਕ ਵਗੈਰਾ ਕਰਕੇ ਆਉਂਦੇ ਹਾਂ, ਫਿਰ ਅਸੀਂ ਡਿਨਰ ਕਰਾਂਗੇ। ਪਹਿਲਾਂ ਹੀ ਜਾਵਾਂਗੇ, ਪਹਿਲਾਂ ਇਬਾਦਤ ਨੂੰ ਖਾਣਾ ਖਵਾ ਦਈਏ ਕਿਉਂਕਿ ਫਿਰ ਲੇਟ ਹੋ ਜਾਣਾ ਵਾ, ਇਸ ਕਰਕੇ ਪਹਿਲਾਂ ਇਬਾਦਤ ਦਾ ਖਾਣਾ ਫਿਨਿਸ਼ ਕਰਵਾ ਦਿੰਦੇ ਹਾਂ ਫਿਰ, ਹਨਾ ਸੋਨੀ? ਮੰਮੀ ਫੋਨ ਤੇ ਗੱਲ ਕਰ ਰਹੀ ਕਿਉਂਕਿ ਸਿਮਰਤ ਦਾ ਫੋਨ ਆ ਰਿਹਾ ਔਰ ਪੁੱਛ ਰਿਹਾ ਕਿ ਤੁਸੀਂ ਕੋਈ ਤਲੀ ਚੀਜ਼ ਤਾਂ ਨਹੀਂ ਖਾਧੀ।
ਆਹੋ, ਮੈਂ ਕਿਹਾ ਇੱਕ ਹੀ ਸਮੋਸਾ ਖਾਦਾ ਤੇ ਦੋ ਤਿੰਨ ਪਕੌੜੇ ਖਾਦੇ।
ਕਹਿੰਦੀ ਇੱਕੋ ਸਮੋਸਾ ਖਾਧਾ। ਮਿੱਠੂ, ਹਾਂ ਹਾਂਜੀ ਹਾਂਜੀ ਸੋਨੀਆ, ਓਏ ਸੋਨੀ, ਹਾਂਜੀ।
ਮੈਨੂੰ ਪਤਾ ਵੀ ਖਵਾਇਆ ਨਹੀਂ ਤੇ ਮੈਂ ਥੋੜੇ ਖਾਂਦੀ ਸੀ। ਕਿਰਨ, ਮੈਂ ਮੈਨੂੰ ਪਤਾ ਵੀ ਖਵਾਇਆ ਇਹਨਾਂ ਨੇ, ਮੈਂ ਨਹੀਂ ਖਾਂਦੀ।
ਆਹੋ, ਇਹ ਤਾਂ ਹੁਣ ਸ਼ਿੱਪੀ ਦੱਸੂ। ਅਨੂ ਕਹਿੰਦੀ ਵਾਹਿਗੁਰੂ ਵਾਹਿਗੁਰੂ। ਸ਼ਿੱਪੀ ਕਹਿੰਦੇ ਮੈਨੂੰ ਸਖਤ ਹਦਾਇਤਾਂ ਆਈਆਂ ਨੇ ਮੇਰੇ ਸਾਲਾ ਸਾਹਿਬ ਵੱਲੋਂ ਕਿ ਇਹਨੂੰ ਮੰਮਾ ਨੂੰ ਕੋਈ ਤਲੀ ਚੀਜ਼ ਨਹੀਂ ਖਵਾਉਣੀ ਬਾਹਰ ਦੀ। ਤੇ ਆਪਾਂ ਮੀਂਹ ਪਿਆ ਸੀ ਤੇ ਅਸੀਂ ਮਤਲਬ ਚਾਹ ਪੀਣੀ ਸੀ ਤੇ ਚੱਲ ਨਾਲ ਸਮੋਸੇ ਤੇ ਨਾਲ ਅਸੀਂ ਮਿਕਸ ਪਕੌੜੇ ਲੈ ਆਏ ਤੇ ਚਾਹ ਨਾਲ ਖਾਦੇ ਪੀਤੇ, ਵਧੀਆ ਰਿਹਾ। ਚਲੋ ਹੁਣ ਫਿਰ ਤੁਹਾਨੂੰ ਮਿਲਦੇ ਆ, ਪਹਿਲਾਂ ਆਪਾਂ ਥੱਲੇ ਵਾਕ ਵਗੈਰਾ ਕਰ ਆਈਏ ਇਬਾਦਤ ਨੂੰ ਖਾਣਾ ਖਵਾ ਕੇ।
ਕੱਲ ਅਸੀਂ ਗਏ ਸੀ ਜੀ ਆਪਣਾ ਢੱਕੀ ਸਾਹਿਬ ਗੁਰਦੁਆਰਾ, ਤੇ ਉੱਥੇ ਬੜੇ ਵੀਰਾਂ ਭੈਣਾਂ ਨੇ ਕਮੈਂਟ ਕੀਤੇ ਰਾੜਾ ਸਾਹਿਬ ਵੀ ਜਾਣਾ ਚਾਹੀਦਾ ਸੀ। ਬਿਲਕੁਲ ਸਾਸੀ ਸਾਡਾ ਪਲਾਨ ਹੀ ਇੱਦਾਂ ਸੀ ਵੀ ਪਹਿਲਾਂ ਢੱਕੀ ਸਾਹਿਬ ਤੋਂ ਬਾਅਦ ਅਸੀਂ ਰਾੜਾ ਸਾਹਿਬ ਜਾਵਾਂਗੇ ਤੇ ਵਾਪਸੀ ਅਸੀਂ ਮਾਛੀਵਾੜਾ ਸਾਹਿਬ ਗੁਰਦੁਆਰੇ ਵੀ ਹੋ ਕੇ ਆਵਾਂਗੇ। ਪਰ ਚੱਕਰ ਕੀ ਸੀ, ਗਰਮੀ ਜ਼ਿਆਦਾ ਹੋਣ ਕਰਕੇ ਪਸੀਨੋ ਆ ਗਿਆ। ਇਬਾਦਤ ਦਾ ਜਿਹੜਾ ਫੇਸ ਆ ਥੋੜ੍ਹਾ ਲਾਲ ਲਾਲ ਜਿਹਾ ਹੋ ਗਿਆ ਸੀ ਗਰਮੀ ਕਰਕੇ। ਸਾਨੂੰ ਐਂ ਸੀ ਵੀ ਦੁਬਾਰਾ ਗਰਮੀ 'ਚ ਉਤਰੇ ਤਾਂ ਬੱਚਾ ਬਿਮਾਰ ਨਾ ਹੋ ਜੇ, ਹੈ ਨਾ। ਉਸ ਚੱਕਰ ਕਰਕੇ ਅਸੀਂ ਫੈਸਲਾ ਲੈ ਲਿਆ ਆ ਗਏ। ਪਰ ਹੁਣ ਜਦੋਂ ਅਸੀਂ ਦੁਬਾਰਾ ਉੱਧਰ ਜਾਵਾਂਗੇ ਬਹੁਤ ਜਲਦੀ, ਰਾੜਾ ਸਾਹਿਬ ਤੇ ਮਾਛੀਵਾੜਾ ਸਾਹਿਬ ਸਪੈਸ਼ਲੀ ਟੂਰ ਕੱਢ ਕੇ ਆਵਾਂਗੇ ਜਦੋਂ ਵੀ ਉੱਧਰ ਗਏ ਸਪੈਸ਼ਲ। ਤੇ ਹੁਣ ਉੱਧਰ ਦਾ ਚੱਲਾਂਗੇ। ਤੇ ਹੁਣ ਸਾਡੇ ਫਾਦਰ ਸਾਹਿਬ ਤੇ ਮਦਰ ਸਾਹਿਬ ਦੋਨੋਂ <laughs> ਰੈਡੀ ਹੋ ਚੁੱਕੇ ਨੇ। ਅਸੀਂ ਚੱਲੇ ਹਾਂ ਮਾਰਕੀਟ, ਘੁੰਮ ਫਿਰ ਕੇ ਆ ਜੀ ਚੰਡੀਗੜ੍ਹ ਦੀ ਜਿਹੜੀ ਈਵਨਿੰਗ ਦਿਖਾਈਏ ਮੰਮੀ ਹੁਣਾਂ ਨੂੰ। ਮੋਹਾਲੀ ਦੀ ਬੇਸਿਕਲੀ ਮੋਹਾਲੀ ਚੱਲੇ ਹਾਂ, ਨਾਲ ਕੁਝ ਖਾ ਪੀ ਲਾਂਗੇ। ਤੇ ਕਿਰਨ ਤੇ ਅਨੂ ਰੈਡੀ ਹੋ ਰਹੇ ਨੇ, ਪਤਾ ਨਹੀਂ ਨਹੀਂ ਹੋ ਰਹੇ, ਇਹ ਆਂਦੇ ਹੀ ਨਹੀਂ ਪਏ।
ਲਾਈਟ ਬੰਦ ਕਰਕੇ ਨੂੰ ਕਰੀ।
ਅਨੂ ਆ ਜਾ ਫਟਾਫਟ।
ਅਨੂ ਅੰਦਰ ਮੈਂ ਤੇ ਕੰਬਲੀ ਲੈਣ ਗਈ ਸੀ, ਕੁਝ ਹੋਰ ਹੀ ਕਰਕੇ ਆ ਗਈ।
ਇਬਾਦਤ ਸੁੱਤੀ ਹੈ, ਇਹਨੇ ਜਾਗ ਜਾਣਾ ਜਦੋਂ ਗੱਡੀ 'ਚ ਬਹਿਣਾ। ਇਬਾਦਤ ਓਏ ਉਹ ਚਾ ਪਾਪਾ ਚਲਿਏ ਫਿਰ।
ਚਲੋ ਚੱਲੀਏ।
ਅਨੂ ਕੀ ਛਕਣਾ ਹੈ? ਅਨੂ ਜੋ ਕਹੇਗੀ ਤੁਹਾਨੂੰ ਸਾਰਿਆਂ ਨੂੰ ਉਹ ਖਵਾਵਾਂਗਾ।
ਪਹਿਲਾਂ ਜੋ ਪਸੰਦ ਆਊਗਾ ਵੇਖ ਕੇ ਦੋ ਤਿੰਨ।
ਅੱਛਾ, ਦੋ ਤਿੰਨ ਚੀਜ਼ਾਂ ਦੇਖ ਕੇ ਉਹ ਚੀਜ਼ਾਂ ਪਸੰਦ। ਚਲੋ ਠੀਕ ਹੈ, ਫਿਰ ਆਪਾਂ ਡਿਨਰ ਬਾਹਰੋਂ ਕਰ ਲਈਏ ਅੱਜ।
ਆਹੋ।
ਚਲੋ ਜੀ, ਆਪਾਂ ਡਿਨਰ ਵੀ ਬਾਹਰੋਂ ਕਰਕੇ ਆਵਾਂਗੇ ਨਾ, ਗੇੜੀ ਗੁੜੀ ਕੱਢ ਆਉਂਦੇ ਆ। ਚਲੋ ਜੀ, ਚਲੋ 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 ਚਲੋ। ਹੈਂ, ਸਵੇਰ ਦੇ ਅੰਦਰ ਵੜਿਆ।
ਸਹੀ ਗੱਲ ਆ।
ਅੱਜ ਦੱਸਿਆ ਗਿਆ ਸੀ ਕਹਿੰਦੇ ਮੀਂਹ ਆਉਣਾ, ਪਰ ਮੀਂਹ ਆਇਆ ਨਹੀਂ, ਹਨਾ? ਨਹੀਂ ਆਉਂਦਾ ਮੀਂਹ, ਨਹੀਂ ਆਉਂਦਾ ਅੱਜ ਨਾ, ਬੱਦਲ ਸਾਫ਼ ਏ, ਮੀਂਹ ਨਹੀਂ ਆਉਂਦਾ ਹੁਣ। ਚਲੋ ਆਜੋ ਕਿਰਨ, ਚਲੋ ਚਲੋ ਚਲੋ, ਲਿਫਟ ਦਾ ਬਟਨ ਨੱਪੋ।
ਨਿਕਲ ਗਏ ਅਸੀਂ ਘਰੋਂ, ਹਨੇਰਾ ਹੋ ਗਿਆ ਪੂਰਾ। ਅੱਜ ਸਵੇਰ ਦੇ ਘਰੇ ਸੀ ਤੇ ਅਸੀਂ ਹੁਣ ਅੱਜ ਸ਼ਾਮ ਨੂੰ ਨਿਕਲੇ ਆ ਬਾਹਰ। ਕੱਲ ਦੇ ਗਰਮੀ ਦੇ ਨਾਲ ਇੰਨੇ ਬੋਂਦਲੇ, ਰਸਤੇ 'ਚ ਪਿੰਡ ਵੀ ਆਇਆ ਇੱਕ ਬੋਂਦਲੀ।
ਇੰਨੇ ਝੁਲਸ ਗਏ, ਝੁਲਸ ਗਏ ਸਾਰੇ ਜ਼ਿਆਦਾ। ਸਹੀ ਗੱਲ ਹੈ, ਬੋਂਦਲੀ ਪਿੰਡ ਸੀ।
ਉਹੀ ਗੱਲ ਹੋਈ ਕਿ ਅਸੀਂ ਵੀ ਬੋਂਦਲੇ ਰਹੇ ਫਿਰੇ ਕੱਲ ਦੇ ਆਣ ਕੇ ਨਾ।
ਸਹੀ ਗੱਲ ਹੈ, ਅੱਜ ਨਾ ਸਰੀਰ ਨੂੰ ਥਕਾਵਟ ਮਹਿਸੂਸ ਹੋ ਰਹੀ ਸੀ ਬਹੁਤ ਜ਼ਿਆਦਾ, ਗਰਮੀ ਜ਼ਿਆਦੀ ਕਰਕੇ ਕੱਲ ਨਾ ਉਹਦੇ ਜੰਗਲ ਵਾਲੇ ਗੁਰਦੁਆਰੇ 'ਚ ਨਾ ਢੱਕੀ ਸਾਹਿਬ ਤੁਰਨਾ ਜ਼ਿਆਦਾ ਪਿਆ ਤੇ ਉੱਤੋਂ ਗਰਮੀ।
ਗਰਮੀ ਹੂੰ ਤੁਰਨਾ ਜ਼ਿਆਦਾ ਪਿਆ। ਹਾਂ, ਪਹਿਲਾਂ ਜਦੋਂ ਗਏ ਉਦੋਂ ਤਾਂ ਗਰਮੀ ਜਮਾ ਨਹੀਂ ਫੀਲ ਹੋਈ, ਜਦੋਂ ਅਸੀਂ ਲੰਗਰ ਪਾਣੀ ਛਕਿਆ ਉਦੋਂ ਸਾਨੂੰ ਗਰਮੀ ਲੱਗਣੀ ਸ਼ੁਰੂ ਹੋ ਗਈ।
ਤੇ ਇੱਕ ਗੱਲ ਹੋਏ ਨਾ, ਚੱਪਲਾਂ ਉਤਾਰ ਕੇ ਜੋੜਾ ਘਰ ਜਮ੍ਹਾਂ ਕਰਾਈਆਂ ਹੋਈਆਂ ਸੀ ਤਾਂ ਮਿੱਟੀ ਇੰਨੀ ਗਰਮ ਸੀ ਨਾ, ਤੇ ਉਹਦੇ ਕਰਕੇ ਥੋੜਾ ਜਿਹਾ ਫੀਲ ਹੋਇਆ ਕਿ ਗਰਮੀ ਹੈਗੀ ਹੈ।
ਤੇ ਨੰਗੇ ਪੈਰੀ, ਹਾਂ, ਗਰਮ ਹੋ ਗਈ। ਸਹੀ ਗੱਲ ਆ। ਤੇ ਬਾਕੀ ਫਿਰ ਅਸੀਂ ਉਸ ਚੱਕਰ 'ਚ ਜਿਹੜੇ ਆਪਣੇ ਦੂਰ ਦੂਜੇ ਗੁਰਦੁਆਰਾ ਸਾਹਿਬ ਜਾਣਾ ਸੀ, ਉੱਥੇ ਵੀ ਨਹੀਂ ਜਾ ਹੋਇਆ।
ਹੂੰ
ਤੇ ਅੱਜ ਫਿਰ ਅਸੀਂ ਰੈਸਟ ਹੀ ਕਰ ਰਹੇ ਸੀ ਸ਼ਾਮ, ਮਤਲਬ ਸ਼ਾਮਾਂ ਤੱਕ ਘਰੇ ਸਵੇਰ ਦੇ ਹੀ। ਗਰਮੀ ਅੱਜ ਵੀ ਬਾਹਰ ਸੀ ਪਰ ਠੰਡਾ ਮੌਸਮ ਬਣਿਆ ਥੋੜਾ ਜਿਹਾ, ਸਵੇਰੇ ਮੀਂਹ ਪਿਆ, ਹੁਣ ਵੀ ਪੂਰਾ ਮੀਂਹ ਵਾਲਾ ਮੌ- ਬਣਿਆ ਹੋਇਆ ਮੌਸਮ, ਮੀਂਹ ਪਾਊਗਾ।
ਮੌਸਮ ਹੈ, ਅੱਜ ਰਾਤੀ ਪੈ ਜਾਣਾ ਮੀਂਹ, ਪੂਰਾ ਮੀਂਹ ਖਿੱਚ ਕੇ ਪੈਣਾ।
ਹਾਂ
ਤੇ ਹੁਣ ਆਪਾਂ ਚੱਲੇ ਹਾਂ ਜੀ three B two, three B two ਦੀ ਇੱਕ ਮਾਰਕੀਟ ਹੈਗੀ ਜਦੋਂ ਕੁਝ ਖਾਣ ਪੀਣਾ ਸੀ ਨਾ, ਮੈਂ ਕਿਹਾ ਚਲੋ ਮੰਮੀ ਨਾਲ ਘੁਮਾ ਲਿਆਈਏ ਆਪਾਂ।
ਹਾਂ, ਥ੍ਰੀ ਬੀ ਟੂ ਚੱਲੇ ਆ, ਖਾਣ ਪੀਣ ਵਾਲਾ ਸਮਾਨ ਆ। ਹਾਂ, ਨਾਲੇ ਗੇੜੀ ਹੋ ਜਾਊਗੀ, ਨਾਲੇ ਕੁਝ ਖਾਵਾਂਗੇ।
ਬਿਲਕੁਲ, ਆ ਦੇਖੋ ਜਿਹੜੇ ਜਾਨਵਰ ਆ। ਮੈਂ ਕਾਊ ਸੈਸ ਦਿੱਤਾ ਗੱਡੀ ਜਦੋਂ ਖਰੀਦੀਏ, ਜਦੋਂ ਵੀ ਆਪਾਂ ਗੱਡੀ ਖਰੀਦਦੇ ਆ ਨਾ, ਉਹ ਗੱਡੀਆਂ ਵਿੱਚ ਕਾਊ ਸੈਸ ਦੇਣਾ ਪੈਂਦਾ ਹੈ, ਕੰਪਲਸਰੀ ਹੈ।
ਹੂੰ ਹੂੰ
ਪਰ ਜਿਹੜੀ ਇੱਥੇ ਅਵਾਰਾ ਪਸ਼ੂ ਘੁੰਮਦੇ ਨੇ, ਗਾਂ ਗਊਆਂ ਜਾਂ ਬਲਦ ਨੇ, ਹਨਾ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਕੋਈ ਦੇਖ ਰੇਖ ਨਹੀਂ।
ਹੂੰ ਚਲੋ।
ਯਾਰ ਬਹੁਤ ਝੁਰਮਟ ਲੱਗਾ ਸੀ ਉੱਥੇ।
ਹੂੰ ਹੂੰ ਵੇਟ ਕਰਨੀ ਪੈਣੀ ਉੱਥੇ, ਕੋਈ ਸੀਟ ਸਾਟ ਖਾਲੀ ਹੋਊਗੀ ਤਾਂ ਫਿਰ।
ਚਲੋ ਪਹਿਲਾਂ ਪਹੁੰਚੀਏ ਥ੍ਰੀ ਵੀ ਟੂ। ਵੇਟ ਕਰਨੀ ਪੈਣੀ, ਕੋਈ ਗੱਲ ਨੀ, ਕਰ ਲਾਂਗੇ। ਅਨੂ ਦਾ ਜਿੰਨੇ ਮਰਜ਼ੀ ਵੇਟ ਕਰਾ ਲਾਂਗੇ ਅਨੂ ਤੋਂ। ਅਨੂ ਦੀ ਸਾਨੂੰ ਟੈਨਸ਼ਨ ਹੈ ਬਸ। ਅਨੂ ਦੇਖੋ ਪਾਓ ਭਾਜੀ ਕੇ ਇਲਾਵਾ ਹੋਰ ਕੁਝ
ਵੇਖਣ ਦੀ ਆ।
ਵੇਖੋ ਵੇਖੋ, ਮੰਮੀ ਫੋਨ ਤੇ ਲੱਗਣ ਡੇ ਨੇ।
ਪਾਓ ਭਾਜੀ ਖਾ ਲੈਣੇ ਪਹਿਲਾਂ ਪਹਿਲਾਂ ਪਾਓ ਭਾਜੀ ਖਾ ਲਈ।
ਆਹੋ, ਮੈਂ ਉਹ ਡਿੱਗੇ ਆ ਪੁਰਾਣੇ।
ਆਹੋ
ਕਿੰਨਾ ਉਹ ਆ ਨਾ ਤੜਕਾ ਜਿਹਾ।
ਲਓ ਜੀ, ਚੱਕੋ ਜੀ, ਚੱਕੋ ਚੱਕੋ। ਆ ਗਿਆ ਜੀ, ਆ ਗਿਆ। ਹੂੰ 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 ਪਾਓ ਭਾਜੀਆਂ। ਡੈਡੀ ਬ੍ਰੈਡ ਨੂੰ ਤੋੜੋ, ਰੋਟੀ ਵਾਂਗੂ ਖਾਓ।
ਰੋਟੀ ਥੋੜਾ ਥੋੜਾ ਤੋੜ ਕੇ ਨਾਲ।
ਏਦਾਂ ਰੋਟੀ ਬ੍ਰੈਡ ਤੋੜ।
ਅੱਜ ਸਾਰੇ ਖੜੇ ਬਾਹਰ ਬਦਾਮ ਸ਼ੇਕ ਪੀਣ ਡੇ ਨੇ ਤੇ ਮੈਂ ਤੇ ਮੇਰੀ ਇਬਾਦਤ, ਅਸੀਂ ਗੱਡੀ ਵਿੱਚ ਬੈਠੇ ਮੀਂਹ ਆਇਆ ਮੀਂਹ ਆਇਆ ਸੁਣ ਰਿਹਾ ਹੈ ਨਾ ਬਾਬੂ। ਕੱਲ ਇਬਾਦਤ ਨੇ ਬਹੁਤ ਸੁਣਿਆ ਗਾਣਾ ਮੀਂਹ ਆਇਆ ਮੀਂਹ ਆਇਆ, ਤੇ ਇੰਨਾ ਮੀਂਹ ਆ ਗਿਆ ਨਾ, ਹੈ ਨਾ ਇਬਾਦਤ? ਬੜਾ ਮੀਂਹ ਆਇਆ ਜੀ ਨਾ, ਮੀਂਹ ਆਇਆ। ਸੁਣਾ ਸੁਣਾ ਚਲਾਵਾਂ ਇਹਨਾਂ ਸ਼ੇਕ, ਬਦਾਮ ਸ਼ੇਕ ਪੀ ਲੈਣ ਦੀਏ ਤੇ ਆਪਾਂ ਫਿਰ ਬਾਅਦ 'ਚ ਗੱਡੀ 'ਚ ਇਹਨਾਂ ਨਾਲ ਗੱਲਾਂ ਕਰਦੇ ਆਂ। ਭੋਲੇਨਾਥ ਤੋਂ ਬਦਾਮ ਸ਼ੇਕ ਪੀ ਰਹੇ ਨੇ ਨਾ, ਕੋਈ ਹੋਰ ਹੀ ਏ।
ਲਓ ਜੀ, ਅਸੀਂ ਖਾ ਪੀ ਕੇ ਆ ਗਏ ਘਰੇ ਤੇ ਬਾਕੀ ਮੰਮੀ ਨੇ ਫਸਟ ਟਾਈਮ ਪਾਓ ਭਾਜੀ ਖਾਧੀ, ਡੈਡੀ ਨੇ ਫਸਟ ਟਾਈਮ, ਅਨੂ ਨੇ ਪਹਿਲਾਂ ਵੀ ਖਾਧੀ ਆ। ਤੇ ਮੰਮੀ ਹੁਣ ਪੁੱਛਦੇ ਆ ਵੀ ਉਹਨਾਂ ਨੂੰ ਕਿਵੇਂ ਦੀ ਲੱਗੀ ਆ।
ਮਾਤਾ ਕੈਸੀ ਲੱਗੀ?
ਹਾਂ, ਸੱਚੀ ਬਹੁਤ ਟੇਸਟ,
ਸੱਚੀ?
ਹੂੰ
ਬਹੁਤ ਸਵਾਦ ਹੈ ਨਾ। ਤੇਰੇ ਪਾਪਾ ਨੇ ਕਦੇ ਨਹੀਂ ਖਾਧੀ।
ਤੇ ਤੁਸੀਂ ਕਿਹੜਾ ਖਾਧੀ ਸੀ?
ਹਾਂ, ਮੰਮੀ ਨੇ ਵੀ ਨਹੀਂ ਖਾਧੀ, ਫਸਟ ਟਾਈਮ ਖਾਧੀ ਆ।
ਨਹੀਂ, ਮੈਂ ਹੋ ਸਕਦਾ ਖਾਧੀ ਹੋਵੇ, ਮੈਨੂੰ ਚੇਤਾ ਭੁੱਲ ਗਿਆ।
ਹਾਂ, ਇਹ ਹੋ ਸਕਦਾ, ਹੋ ਸਕਦਾ ਹੈ।
ਹਾਂ।
ਡੈਡੀ ਕਿੱਦਾਂ ਸੀ?
ਲੜੇ
ਆ ਬੰਤੋ ਰਾਣੀ ਬੈਠੀ ਸਾਡੀ।
ਬੰਦ।
ਅਨੂ ਕਿਵੇਂ ਸੀ? ਬਹੁਤ ਟੇਸਟ।
ਇਹਨੇ ਤਾਂ ਮੂੰਹ ਤੇ ਚੱਗਲ ਮਾਰਿਆ ਹੋਏ ਨੇ, ਦੇਖੇ ਇੰਨਾ ਚੱਗਲ ਕੌਣ ਮਾਰਦਾ ਹੈ?
ਇਹ ਬਾਤ ਤੁਸੀਂ ਤੁਸੀਂ ਦੱਸੋ, ਇਹ ਬਾਤ ਤੁਸੀਂ ਤੁਸੀਂ ਦੱਸੋ ਕੀ ਖਾਧਾ ਸੀ?
ਤੇ ਮੈਂ ਤਾਂ ਘੁੰਮ ਕੇ ਆਈ ਬਸ। ਮੈਂ ਘੁੰਮ ਆਈ ਹਾਂ। ਘੁੰਮਣਾ ਸੀ, ਘੁੰਮ ਆਈ।
ਇਹਨੂੰ ਕਿੱਦਾਂ ਸੀ?
ਡਿਲੀਸ਼ੀਅਸ।
ਡਿਲੀਸ਼ੀਅਸ। ਇਹ ਇਹਨੂੰ ਇਹ ਹੈ ਕਿ ਪਾਪਾ ਹੁਣ ਮੈਨੂੰ ਚੱਕ ਲੇ।
ਹੂੰ ਆਹੋ, ਬਹੁਤ ਤੇਜ਼ ਆ। ਨਹੀਂ, ਸੀਰੀਅਸਲੀ ਸਾਨੂੰ ਵੀ ਉਹ ਪਾਓ ਭਾਜੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਜਿਹੜੀ ਉਹ ਵਾਲੀ ਮਾਰਕੀਟ 'ਚ ਆ ਨਾ।
ਹੂੰ
ਸਾਨੂੰ ਹੋਰ ਕਿਤੋਂ ਨਹੀਂ, ਕਿਉਂਕਿ ਉਹਨਾਂ ਦਾ ਜਿਹੜਾ ਪਾਓ ਹੁੰਦਾ ਨਾ, ਉਹ ਬੜਾ ਟੇਸਟੀ ਆ, ਹਨਾ।
ਹੂੰ
ਹੁਣ ਅਸੀਂ ਖਾ ਪੀ ਕੇ ਆਰਾਮ ਨਾਲ ਬੈਠੇ ਆ, ਰਿਲੈਕਸ ਕਰ ਰਹੇ ਆ, ਨਾਲੇ ਗੱਲਾਂ ਬਾਤਾਂ
ਬਸ ਹੁਣ ਥੋੜੀ ਦੇਰ ਤੱਕ ਕਿਰਨ, ਥੋੜੀ ਦੇਰ ਤੱਕ ਕਿਰਨ ਰੋਟੀਆਂ ਬਣਾਉਣੀਆਂ ਨੇ
ਆ। ਹੁਣ ਰੋਟੀਆਂ ਬਣਾਉਣੀਆਂ ਤੇ
ਹੋਰ ਰੋਟੀਆਂ ਨਹੀਂ ਬਣਾਉਣੀਆਂ ਸੈਰ।
ਤੇ ਮੈਂ ਖਾਣੀ ਹੈ ਰੋਟੀ, ਤੇ ਮੈਨੂੰ ਮੇਰਾ ਬਣਿਆ ਨਹੀਂ ਪਾਓ ਭਾਜੀ ਨਾਲ ਕੁਛ।
ਆਹੋ, ਹੋਰ ਲੈ ਲੈਂਦੇ ਪਾਓ।
ਮੈਂ
ਮੈਂ ਬਾਹਰ ਦੀ ਚੀਜ਼ ਘੱਟ ਹੀ ਖਾਂਦਾ ਹੁੰਦਾ।
ਤੇ ਫਿਰ ਉਹ ਵੀ ਨਹੀਂ ਖਾਣੀ ਤੇ ਘਰੇ ਰੋਟੀ ਖਾਣੀ ਆਣ ਕੇ ਨਾ।
ਨਹੀਂ, ਇਹ ਗੱਲ ਨਹੀਂ, ਮੈਨੂੰ ਭੁੱਖ ਲੱਗੀ ਕਿਰਨ, ਰੋਟੀ ਬਣਾਓ ਨਾ ਪਨੀਰ ਬਣਾਓ ਮੇਰੇ ਲਈ।
ਬਣਾ ਦਿੰਨੀ ਆ ਹੁਣੇ ਮਿੰਟ 'ਚ।
ਹਾਂ ਦੇਖਿਆ ਡੈਡੀ, ਤੁਹਾਡੀ ਕੁੜੀ ਮੈਨੂੰ ਰੋਟੀ ਨਹੀਂ ਖਵਾਉਂਦੀ।
ਸੈਰ ਵੀ ਕਰ ਆਏ।
ਆਏ ਹਾਏ,
ਮੈਂ ਸੀ ਢਿੱਡ ਭਰ ਕੇ ਸੈਰ ਵੀ ਕਰ ਆਈ।
ਪਚਾ ਕਹਿੰਦੇ ਨੇ ਫੇਰ ਖਾ ਲਾਂਗੇ।
ਆਹੋ, ਸਹੀ ਗੱਲ ਏ। ਇਹ ਮੰਮੀ ਰਾਂ ਨੇ ਸੈਰ ਕਰਕੇ ਪਚਾ ਵੀ ਲਈਏ ਤੇ ਹਲੇ ਮੇਰੀ ਰੋਟੀ ਦੀ ਸ਼ੁਰੂਆਤ ਹੋਣੀ ਹਲੇ, ਹਲੇ ਮੈਂ ਖਾਣੀ ਏ।
ਆਹੋ। ਹਾਂ,
ਅਨੂ ਰੀਲਾਂ 'ਚ ਬਿਜ਼ੀ ਏ। ਅਨੂ ਸਾਡੀਆਂ ਗੱਲਾਂ ਸੁਣ ਕੇ ਰਾਜੀ ਨਹੀਂ ਗੀ। ਇਹ ਆਪਣੀ ਵੱਖਰੀ ਦੁਨੀਆ ਬਣਾਈ ਪਈ ਏ। ਇਹ ਜਦੋਂ ਵੀ ਆਂਦੀ, ਪਹਿਲੇ ਦੋ ਦਿਨ ਬਹੁਤ ਪਾਵਰ ਉਹਦੇ ਵਿੱਚ ਹੁੰਦੀ, ਐਕਸਾਈਟਮੈਂਟ ਵਿੱਚ ਜੋਸ਼ ਭਰਿਆ ਹੁੰਦਾ ਹੈ। ਤੀਜੇ ਕੁ ਦਿਨ ਇਹ ਠੁੱਸ ਹੋ ਜਾਂਦੀ ਏ।
ਅੱਜ ਤਾਂ ਬਾਜੀ ਖਾਦੀ ਪਾਓ ਭਾਜੀ, ਅੱਜ એનર્ਜੀ ਲੈਵਲ ਹੋਰ ਆ ਜਾਣਾ ਚਾਹੀਦਾ।
ਹਾਂ।
ਨਹੀਂ, ਅੱਜ ਮੈਨੂੰ ਤਾਂ ਘੱਟ ਲੱਗ ਰਿਹਾ એનર્ਜੀ ਲੈਵਲ। ਅੱਜ ਮੈਨੂੰ ਕਹਿ ਰਹੀ ਸੀ, ਕਹਿੰਦੀ ਕੱਲ ਜਾਣਾ ਅਸੀਂ। ਕੀ ਗੱਲ ਅਨੂ?
ਚੱਲੀਏ ਕਿ ਹੁਣ?
ਹੈਂ?
ਚੱਲੀਏ ਕਿ ਹੁਣ ਫਿਰ?
ਹਾਂ, ਬਸ ਇਹਨੂੰ ਦੋ ਕੁ ਦਿਨ ਲਈ ਆਉਣਾ ਹੁੰਦਾ ਹੈ।
ਹੂੰ।
ਇਹ ਤਾਂ ਫਿਰ ਗਲਤ ਗੱਲ ਹੈ ਨਾ। ਇਹ ਮੈਂ ਉਹੀ ਤਾਂ ਸਹੀ ਗੱਲ ਹੈ, ਦੋ ਕੁ ਦਿਨ ਇਹਦੇ ਕੋਲ ਪੂਰੀ એનર્ਜੀ ਹੁੰਦੀ, ਪੂਰਾ ਕੌਨਫੀਡੈਂਸ, ਚੱਕ ਦਾਂਗੇ ਫੱਟੇ, ਬੱਲੇ ਬੱਲੇ ਕਰਾ ਦਿਆਂਗੇ।
ਸਹੀ ਗੱਲ। ਬਾਊ ਬਾਊ ਨਾਲ ਆਉਂਦੀ ਜਦੋਂ ਬਾਊ ਕਹਿੰਦਾ ਇਹ ਮੈਨੂੰ ਲੈ ਆਉਂਦੀ ਵਾਪਸ ਛੇਤੀ, ਮੈਂ ਅਜੇ ਹੋਰ ਰਹਿਣਾ ਸੀ।
ਮੈਂ ਕਹਿੰਦਾ ਰਹਿਣਾ ਹੁੰਦਾ ਹੈ।
ਆਹੋ।
ਐਤਕੀ ਮੈਂ ਇਕੱਲੇ ਨੂੰ ਭੇਜਿਆ ਸੀ ਨਾ, ਫਿਰ ਰਿਹਾ ਨਹੀਂ।
ਉਹ ਪਿੱਛੇ ਬੀਬੀ ਜੀ ਨੇ ਬੁਲਾ ਲਿਆ।
ਨਹੀਂ, ਅਸੀਂ ਆਣੇ ਦਾ ਵਿਆਹ ਬਾਹਰ ਕਰ ਦੇਣਾ ਵਾ ਤੇ ਫਿਰ ਇਹ ਤੇ ਉੱਥੇ ਹੀ ਆਖਿਆ ਕਰੂ ਮੈਂ ਬਸ ਦੋ ਚਾਰ ਦਿਨਾਂ ਨੂੰ ਚੱਲੀ।
ਸਹੀ ਗੱਲ ਹੈ। ਅਨੂ, ਜੇ ਤੇਰਾ ਵਿਆਹ ਕੈਨੇਡਾ ਕਰਦੀ ਆਪਾਂ, ਤੂੰ ਤਿੰਨ ਕੁ ਦਿਨ ਬਾਅਦ ਵਾਪਸ ਆ ਜਾ ਕਰੇਂਗੀ ਟਿਕਟ ਲੈ ਕੇ।
ਆਹੋ ਫਿਰ। ਆਹੋ।
ਅਨੂ ਨੇ ਅੱਗੇ ਕਹਿਣਾ, ਮੈਂ ਚੱਲੀ ਭਾਈ ਲਾਣੇਦਾਰਾ।
ਹਾਂ,
ਉਹ ਕਹੇਗਾ, ਜਾ ਭਾਈ, ਆ ਜੀ ਟਾਈਮ ਨਾਲ। ਸਹੀ ਗੱਲ ਏ।
ਚਲੋ ਬਾਹਰ ਬੈਠੇ ਇੰਜੋਏ ਕਰ ਰਹੇ ਹਾਂ, ਗੱਲਾਂ ਬਾਤਾਂ ਕਰ ਰਹੇ ਹਾਂ ਹੁਣ ਖਾ ਪੀ ਕੇ।
ਹੱਸਣ ਖੇਡਣ ਦੇ।
ਹੂੰ, ਥੋੜਾ ਟਾਈਮ ਹੁਣ ਆਪਾਂ ਇੰਜੋਏ ਵੀ ਕਰ ਲਈ, ਫਿਰ ਸੌਣਾ ਹੀ ਆ ਰਾਤ ਨੂੰ।
ਸਹੀ, ਗੱਪਾਂ ਸ਼ੱਪਾਂ ਹੀ ਨੇ, ਹੋਰ ਕੀ ਕਰਨੀਆਂ।
ਹਾਂ,
ਛਿੱਪੀ ਕਹਿੰਦਾ ਹੁੰਦਾ, ਹੱਸਦੇ ਬੜਾ ਤੁਸੀਂ ਇੱਕ ਤੇ ਬੜਾ।
ਨਹੀਂ, ਮੰਮੀ ਕਹਿੰਦੇ ਨੇ ਹੱਸਣ ਡੀਆਂ। ਮੈਂ ਕਿਹਾ ਕਿ ਤੁਸੀਂ ਹੱਸਦੇ ਬੜਾ ਹੋ, ਕੋਈ ਵੀ ਗੱਲ
ਕੋਈ ਗੱਲ ਕਰ- ਮਤਲਬ ਕੋਈ ਨਾਰਮਲ ਗੱਲ ਚੱਲ ਜਾਂਦੀ, ਮੰਮੀ ਨੇ ਕਹਿਣਾ ਮੈਂ ਤੇ ਹੱਸਣ ਡਈ ਆ।
ਆ ਉਦੋਂ ਮੈਂ ਹੱਸਦੇ ਬੜਾ ਇੱਕ ਤਾਂ ਤੁਸੀਂ।
ਉਹ ਵੀ ਬੜਾ ਹੱਸਦੀ ਆ।
ਸਹੀ ਗੱਲ, ਇੱਕ ਮੰਮੀ ਹੱਸਦੇ ਬੜਾ ਨੇ ਤੇ ਇੱਕ ਪਲਟਦੇ ਬੜਾ ਨੇ। ਕੱਲ ਕੀ ਹੋਇਆ, ਡੈਡੀ ਦੀ ਨਾ ਪੱਗ ਬੰਨੀ, ਡੈਡੀ ਦਾ ਥੋੜਾ ਜਿਹਾ ਕੀ ਕਹਿੰਦੇ, ਡੈਡੀ ਨੇ ਪੱਗ ਬੰਨ ਲਈ, ਮੰਮੀ ਨੇ ਕਿਤੇ ਪੰਪ ਪੰਪ ਦੇ ਦੇ, ਨਹੀਂ ਥੋੜੀ ਹੋਰ ਸੋਹਣੀ ਬੰਨੋ, ਹੈਨਾ। ਡੈਡੀ ਨੇ ਫਿਰ ਪੱਗ ਉਤਾਰ ਕੇ ਦੁਬਾਰਾ ਬੰਨਣੀ ਸ਼ੁਰੂ ਕੀਤੀ, ਟਾਈਮ ਲੱਗ ਗਿਆ। ਤੇ ਮੈਂ ਕਿਹਾ, ਡੈਡੀ ਕੀ ਗੱਲ? ਪਤਾ ਨਹੀਂ ਤੇ ਡੈਡੀ ਨੇ ਕਿਉਂ ਬੰਨ ਲਈ, ਕਹਿੰਦੇ ਪੱਗ ਪੱਗ ਦਾ ਲੜ ਢਿੱਲਾ ਸੀ ਏਦਾਂ। ਬਾਹਰ ਡੈਡੀ ਕਹਿੰਦੇ, ਤੇਰੀ ਮੰਮੀ ਨੇ ਕਿਹਾ ਵੀ ਪੱਗ ਚੇਂਜ ਕਰ ਦੁਬਾਰਾ। ਮੈਂ ਵਾਹ ਜੀ, ਮੰਮੀ ਨੇ ਦੇ ਕਹਿੰਦਾ ਪਲਟਾ ਮਾਰੇ।
ਡੈਡੀ ਨੇ ਕਿਹਾ ਨਹੀਂ ਹੈ, ਡੈਡੀ ਨੂੰ ਤੁਸੀਂ ਕਹਿ ਕਹਿ ਕੇ ਕਿਹਾ ਸੀ, ਡੈਡੀ ਕਹਿੰਦੇ ਹਾਂ ਆ ਗਿਆ।
ਨਹੀਂ ਨਹੀਂ ਡੈਡੀ, ਅੱਛਾ ਅੱਛਾ, ਸੱਚ ਦੱਸੋ, ਕੱਲ ਮੰਮੀ ਨੇ ਕਿਹਾ ਸੀ ਨਾ ਤੁਹਾਨੂੰ ਪੱਗ ਚੇਂਜ ਕਰਨ ਲਈ?
ਕਿਹਾ ਤਾਂ ਹੈ ਹੀ।
ਹਾਂ, ਫਿਰ ਦੇਖਿਓ ਹੁਣ ਦੱਸੋ, ਕਿਹਾ ਤਾਂ ਹੈ ਕਿ ਹੁਣ ਕਿ ਦੱਸੋ ਕੀ ਕਹਿਣਾ।
ਅਗਲਾ ਪੁਆਇੰਟ ਤੇ ਸੁਣ ਲਓ। ਅਗਲਾ ਪੁਆਇੰਟ ਵੀ ਹੈਗਾ। ਅਗਲਾ
ਅਗਲਾ ਪੁਆਇੰਟ ਬਸ ਮੇਨ ਗੱਲ ਹੀ ਹੋ ਗਈ, ਮੰਮੀ ਨੇ ਕਿਹਾ, ਬਸ ਅਗਲੇ ਪੁਆਇੰਟ ਦੀ ਕੀ ਲੋੜ ਹੈ?
ਵੇਖੀ ਆਪਣਾ ਨਹੀਂ ਲੈਣਾ ਤੇ।
ਕਿਆ ਹੈ, ਪਰ ਵੀ ਅੱਗੇ, ਪਰ ਵੀ ਹੈਗਾ ਅੱਗੇ।
ਪਰ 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 ਕੀ ਪਰ ਦੱਸੋ ਦੱਸੋ। ਮੰਮੀ ਨੇ ਅੱਛਾ ਕਿਹਾ ਸੀ ਨਾ ਤੁਹਾਨੂੰ, ਕਿਹਾ ਸੀ ਨਾ, ਹੈਨਾ?
ਚੇਤਾ ਭੁੱਲ ਗਿਆ ਪਰ ਪਰ ਦਾ ਚੇਤਾ ਭੁੱਲ ਗਿਆ।
ਹੋਰ ਤਾਂ ਨਹੀਂ ਕੋਈ ਗੱਲ ਸੀ?
ਨਹੀਂ, ਛਿੱਪੀ ਤੋਂ ਡਰਦੇ ਪਰ ਦਾ ਚੇਤਾ ਭੁੱਲ ਗਿਆ।
ਆ ਮੇਰੇ ਤੋਂ ਡਰਦੇ ਕਿਉਂ, ਮੈਂ ਕੀ ਰਾਖਸ਼ ਆ?
ਹੋਰ ਨਹੀਂ, ਸਿੱਪੀ ਨੇ ਕਹਿਣਾ ਮੈਂ ਕਿਹਾ ਸੀ ਤੇ ਸਿੱਪੀ।
ਹਾਏ।
ਨਹੀਂ ਡੈਡੀ, ਤੁਸੀਂ ਨਾ ਉਹ ਕੀ ਕਹਿੰਦੇ ਨੇ, ਨਿਊਟਰਲ ਹੋ ਜਾਓ, ਸਾਂਝੀ ਸਰਕਾਰ। ਦੱਸੋ, ਮੰਮੀ ਨੇ ਕਿਹਾ ਸੀ ਨਾ ਪੱਗ ਚੇਂਜ ਕਰਨ ਲਈ, ਦੁਬਾਰਾ ਬੰਨਣ ਨੂੰ।
ਚਲੋ ਕਿਸੇ ਨੇ ਕਿਹਾ ਕਿਹਾ।
ਕਿਹਾ ਵੇ, ਡਰ ਦੇਖੋ ਮੰਮੀ ਦਾ, ਕਿਸੇ ਨੇ ਵੀ ਕਿਹਾ, ਕਹਿੰਦੇ ਕਿਹਾ, ਪਰ ਮੰਮੀ ਕਿਉਂ ਇੰਨਾ ਡਰਾ ਕੇ ਰੱਖਿਆ ਹੋਇਆ ਤੁਸੀਂ ਡੈਡੀ ਨੂੰ?
ਡਰਾ ਕੇ ਰੱਖਿਆ ਡੈਡੀ ਨੇ ਮੈਨੂੰ, ਡੈਡੀ ਨੇ ਮੈਨੂੰ ਡਰਾ ਕੇ ਰੱਖਿਆ।
ਨਹੀਂ ਡਰਾਇਆ ਹੀ ਹੈ ਤੁਸੀਂ ਦੇਖ।
ਹੋਰ।
ਓ ਡਰ ਡਰ ਮੰਮੀ ਦੇ ਹੱਥ ਕੰਬਣ ਡੇ ਨੇ ਦੇਖੋ।
ਓਏ।
ਸਾਡਾ ਭਗਤ ਬੰਦਾ, ਭਗਤ ਬੰਦਾ ਮੇਰਾ ਡੈਡੀ।
ਹੱਸਦੇ ਖੇਡਦੇ ਹੀ ਆ।
ਹੋਰ।
ਐ ਸਹੀ ਗੱਲ ਏ ਕਹਿਣਾ ਮੰਮੀ।
ਹੋਰ ਹੋਰ।
ਹੋਰ ਚਲੋ।
ਨਹੀਂ, ਡੈਡੀ ਡੈਡੀ ਕਹਿੰਦੇ ਘੁੰਮਣ ਜਾਣਾ, ਮੈਂ ਕਹਿੰਦੀ ਨਹੀਂ ਜਾਣਾ।
ਹੈਂ, ਅੱਛਾ, ਤੇ ਤੁਸੀਂ ਕੀ ਕਹਿੰਦੇ ਨੇ ਹੋ?
ਹੋਰ। ਡੈਡੀ ਕਹਿੰਦੇ ਨੇ ਮੈਂ ਘੁੰਮਣਾ ਵਾ। ਮੈਂ ਕਿਹਾ ਮੈਂ ਨਹੀਂ ਘੁੰਮਣਾ, ਗਰਮੀ ਬੜੀ।
ਆਏ ਆਏ, ਆ ਮੈਂ ਹੁਣ ਕਹਾਂ ਨਾ ਮੰਮੀ ਚਲੀਏ, ਮੰਮੀ ਨੇ ਝੱਟ ਤਿਆਰ ਹੋ ਜਾਣਾ। ਡੈਡੀ ਨੇ ਕਹਿਣਾ ਨਹੀਂ ਯਾਰ ਮੈਂ ਨਹੀਂ ਜਾਣਾ। ਡੈਡੀ ਫਿਰ ਵੀ ਰਿਲੈਕਸ ਕਰਨਾ ਚਾਹੁੰਦੇ, ਮੰਮੀ ਝੱਟ ਤਿਆਰ ਹੋ ਜਾਂਦੇ ਨੇ। ਬਾਊ ਦੇ ਡੈਡੀ, ਬਾਊ ਦੇ ਡੈਡੀ।
ਨਹੀਂ, ਕਿਰਨ ਦੇ ਡੈਡੀ, ਕਿਰਨ
ਨਹੀਂ, ਕਿਰਨ ਦੇ ਡੈਡੀ।
ਅੱਜ ਕਿਰਨ ਦੇ ਡੈਡੀ,
ਹੂੰ,
ਕਿਰਨ ਦੇ ਡੈਡੀ,
ਬਾਊ ਦੇ ਡੈਡੀ ਹੈ ਨਹੀਂ ਤੁਸੀਂ?
ਕਿਰਨ ਦੇ ਡੈਡੀ।
ਕਿਰਨ ਦੇ ਡੈਡੀ, ਅਨੂ ਦੀ ਮੰਮੀ, ਅਨੂ ਦੇ ਡੈਡੀ, ਇਹ ਭੈਣ ਜੀ ਵੱਡੀ ਲਿੱਲੀ, ਇਹ ਉਹਦੇ ਲਿਲੀ
ਨਹੀਂ, ਉਹ ਵੀ ਆ, ਪਰ ਮੂੰਹ ਚ ਕਿਰਨ ਦੇ ਡੈਡੀ। ਹੂੰ।
ਹਾਂ, ਜਿਹੜਾ ਬੱਚ ਵੱਡਾ ਵੱਡਾ ਬੱਚਾ ਹੁੰਦਾ ਉਹਦੇ ਨਾਮ ਨੂੰ।
ਦੇ ਡੈਡੀ, ਲਿਲੀ ਦੇ ਡੈਡੀ, ਹੋਰ
ਉਹਦਾ ਨਾਮ ਨਾ, ਹਾਂ।
ਦੈਟ ਸਹੀ ਗੱਲ ਹੈ ਯਾਰ ਵੈਸੇ। ਆ ਫਨੀ ਫਨੀ ਚੀਜ਼ਾਂ ਨੇ ਬੜੀਆਂ, ਬੜੀ ਫਨੀ ਹੁੰਦੀਆਂ ਨੇ।
ਤੂੰ ਇਸ ਤਰ੍ਹਾਂ ਕਿਆ ਕਰ ਇਬਾਦਤ ਦੇ ਪਾਪਾ।
ਸੱਚ ਦੇ ਡੈਡੀ। ਨਹੀਂ, ਉਧਰ ਸੱਚ ਵਾ, ਸੱਚ ਦੇ ਡੈਡੀ।
ਹੂੰ। ਨਾ ਚੜ ਜਾਂਦਾ ਨਾ ਮੂੰਹ ਦੇ ਉੱਤੇ ਨਾ, ਜਦੋਂ
ਹੂੰ,
ਹਾਂ, ਹੋਰ।
ਜਿਵੇਂ ਕਹਿੰਦਾ ਬੱਚਾ ਹੁੰਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਡੈਡੀ, ਇਹਨੂੰ ਇਹਨੂੰ ਵਾਹਿਗੁਰੂ ਵਾਹਿਗੁਰੂ ਕਰਿਓ, ਸਿਖਾਇਓ ਜਰਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹਾਏ
ਉਹ ਪਹਿਲਾਂ ਬਾਹਰ ਕੱਢਦਾ ਫੋਟੋ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਜੀ, ਵਾਹਿਗੁਰੂ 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 ਵਾਹਿਗੁਰੂ।
ਮਾਨ ਮਾਨ ਨੂੰ ਕਰਾਂ ਮਾਨ ਸਾਰਾ ਕਰ ਦਿੰਦੀ ਸੀ।
ਅੱਗੇ ਬੜਾ ਸੋਹਣਾ ਇਹ ਰਿਸਪੌਂਸ ਦੇ ਰਹੀ ਸੀ ਹਨਾ।
ਹਾਂ।
ਹਾਂ, ਸਹੀ ਗੱਲ ਆ। ਡੈਡੀ ਉਹਨੂੰ ਵਾਹਿਗੁਰੂ ਵਾਹਿਗੁਰੂ ਸਿਖਾਉਂਦੇ ਰਹਿੰਦੇ ਨਾ, ਫਿਰ ਬੜਾ ਵੇਖਦੀ ਰਹਿੰਦੀ ਡੈਡੀ ਨੂੰ। ਮਤਲਬ ਇਬਾਦਤ ਪਹਿਲਾਂ ਇਦਾਂ ਸੀ ਕਿ ਮਤਲਬ ਦਾੜੀ ਵਾਲੇ ਬੰਦੇ ਨੂੰ ਦੇਖ ਕੇ ਨਾ ਪਹਿਲਾਂ ਰੋ ਪੈਂਦੀ ਹੁੰਦੀ ਸੀ ਇਦਾਂ ਹਨਾ, ਜਿਵੇਂ ਓਪਰਾ ਕਰਦੀ ਹੁੰਦੀ ਸੀ ਹਨਾ, ਲੇਡੀਜ਼ ਡਿਪਾਰਟਮੈਂਟ ਕੋਲ ਚਲ ਜਾਂਦੀ ਹੁੰਦੀ ਸੀ ਹਨਾ, ਤੇ ਜੈਂਟਸ ਡਿਪਾਰਟਮੈਂਟ 'ਚ ਨਹੀਂ ਜਾਂਦੀ ਹੁੰਦੀ।
ਹੂੰ ਹੂੰ
ਪਰ ਹੁਣ ਡੈਡੀ ਦਾ ਇਹਦਾ ਬੜਾ ਮਨ ਲੱਗਾ, ਡੈਡੀ ਵੱਲ ਵੇਖ ਕੇ ਬੜੀ ਖੁਸ਼ ਹੁੰਦੀ ਹੈ। ਜਦੋਂ ਦੇਖਦੇ ਨਾ
ਹੂੰ
ਹੋਰ ਜਦੋਂ ਵੇਖਦੇ ਡੈਡੀ, ਜਦੋਂ ਡੈਡੀ ਤੇਰੇ ਇੱਧਰ ਕਹਿੰਦੇ ਨਾ, ਇੱਧਰ ਇੱਧਰ ਘੁੰਮ ਘੁੰਮ ਵੇਖਦੀ ਹੈ।
ਨਾਨੂ ਨੂੰ, ਐ ਬੜੀ ਖੁਸ਼ ਹੁੰਦੀ ਹੈ ਨਾ। ਫਿਰ ਘੁੰਮ ਘੁੰਮ ਵੇਖਦੀ ਡੈਡੀ ਵੱਲ।
ਹੂੰ ਮੈਂ
ਹਾਂਜੀ, ਵਾਹਿਗੁਰੂ
ਇੱਥੇ ਨਾਨੂ, ਉਹ ਨਾਨੂ ਵਾਹਿਗੁਰੂ ਕਰਾਉਂਦੇ ਨੇ। ਹੈਂ, ਨਾਨੂ ਵਾਹਿਗੁਰੂ ਕਰਦੇ ਵੀ ਕਰਦੇ ਤੇ ਵਾਹਿਗੁਰੂ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਉਹ ਆਂਦਾ ਹੁੰਦਾ ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਏ।
ਮੀਂਹ ਆਇਆ ਮੀਂਹ ਆਇਆ ਬੱਦਲਾਂ ਵਿੱਚੋਂ ਮੀਂਹ ਆਇਆ।
ਇਹਨੂੰ ਪਤਾ ਮੇਰੀ ਪੋਇਮ ਆ, ਫੇਵਰੇਟ ਪੋਇਮ ਹੈ ਇਹਦੀ ਇਹ ਵਾਲੀ ਨਾ, ਬਹੁਤ ਸੁਣਦੀ ਇਹ।
ਹਾਂ, ਸਹੀ ਗੱਲ ਹੈ, ਬਹੁਤ ਸੁਣਦੀ ਏ। ਇੱਕ ਉਹ ਵਾਲਾ ਆਨੰਦਪੁਰ ਚ, ਇੱਕ ਖਿਡੌਣੇ ਲੈਣ ਚੱਲਿਆ ਤੇਜਾ, ਇੱਕ ਉਹ ਵੀ ਹੈ ਨਾ ਬੋਲਾਂ ਵਾਲੀ, ਭੱਜੇ ਭੱਜੇ ਆਓ ਜੀ, ਭੱਜੇ ਭੱਜੇ ਜਾਓ ਜੀ, ਲਾਲ ਗੇਂਦ ਲੱਭੇ ਨਾ ਲੱਭ ਕੇ ਲਿਆਓ ਜੀ।
ਨਿੱਕਾ ਜਿਹਾ ਖਾਲਸਾ ਅਹ ਚਮਕੌਰ ਸਾਹਿਬ ਚੱਲਿਆ ਜਾਂ ਆਨੰਦਪੁਰ ਸਾਹਿਬ ਚੱਲਿਆ, ਦੋ ਨੇ। ਹਾਂ ਠੀਕ ਹੈ। ਇਹ ਪੰਜੇ।
ਆਏ ਹਾਏ, ਭਾਲੂ ਰਾਜਾ ਬੋਲਿਆ ਮੈਨੂੰ ਲੱਭ ਗਈ ਏ ਲਾਲ ਗੇਂਦ ਅੰਬ ਦੇ ਦਰਖਤ ਕੋਲ ਪਈ ਏ। ਆਏ ਹਾਏ,
ਬਹੁਤ ਖੁਸ਼ ਹੁੰਦੀ ਹੈ।
ਇਹ ਬਹੁਤ ਸੁਣਦੀ ਇਹਨਾਂ ਦੀ ਗੱਲ ਇਹ ਵਾਲੀਆਂ ਜੀ, ਜਾਂ ਪੰਜ ਤਖਤਾਂ ਦੇ ਨਾਮ ਹੋ ਗਏ।
ਹਮ ਜਿਉਂ ਜਿਉਂ ਵੱਡੀ ਹੋ ਜਾਂਦੀ ਉਹ ਰੋ- ਉਹ ਰੌਣਕ ਹੋਰ ਵੱਧਦੀ ਜਾਂਦੀ ਹੈ।
ਠੀਕ ਹੈ। ਹੂੰ, ਸਹੀ ਗੱਲ।
ਜਦੋਂ ਗੱਲਾਂ ਕਰਨ ਲੱਗ ਜੂ ਫਿਰ ਪਤਾ ਨਹੀਂ ਕੀ ਕਰਿਆ ਕਰੂਗੀ ਇਹ।
ਹੂੰ, ਫਿਰ ਹੋਰ ਰੌਣਕ ਲਾਏਗੀ, ਫਿਰ
ਹੋਰ ਫਿਰ ਤੇ ਵਿੱਚ।
ਹਾਂ।
ਬੋਲਿਆ ਕਰੇਗੀ ਨਾ ਤੋਤਲੀ ਤੋਤਲੀ।
ਹਾਂ।